ਅਸੀਂ ਕਹਿੰਦੇ ਜੰਮੀਏ ਅਸੀਂ, ਸਿੱਖਿਆ ਕੋਈ ਹੋਰ ਦੇਵੇ। ਇੱਕ ਨਵਾਂ ਸਟੰਟ ਹੈ, ਜਾਂਦੇ ਲੋਕਾਂ ਦੇ ਘਰਾਂ 'ਚ, ਬਾਬਾ ਜੀ ਸਾਡੇ ਬੱਚੇ ਨੂੰ ਆਸ਼ੀਰਵਾਦ ਦਿਓ। ਇਹ ਸਟੰਟ ਹੈ, ਇਹ ਗੁਰਮਤਿ ਨਹੀਂ ਜੇ ਮਨਮਤ ਦੇ। ਬਾਬੇ ਦੇ ਹੱਥਾਂ 'ਚ ਕਿਹੜਾ ਕਰੰਟ ਹੈ ਵੀ ਤੁਹਾਡਾ ਬੱਚਾ ਗੁਰਮੁਖ ਬਣਾ ਦੇਗਾ? ਕਿਹੜਾ ਕਰੰਟ ਹੈ? ਇਹ ਸਟੰਟਬਾਜ਼ੀ, ਦੁਕਾਨਦਾਰੀ, ਅਸੀਂ ਹੱਥ ਰੱਖੀ ਜਾਂਦੇ, ਤੁਸੀਂ ਸਾਡੀ ਜੇਬ 'ਚ ਪੈਸੇ ਪਾਈ ਜਾਂਦੇ। ਰੱਬ ਦਾ ਵਾਸਤਾ ਜੇ, ਬੰਦਿਆਂ ਦੇ ਬੰਦੇ ਨਾ ਬਣੋ। ਅਸੀਂ ਗੁਰੂ ਕੇ ਸਿੱਖ, ਸਾਨੂੰ ਹਦਾਇਤ ਹੈ, ਆਗੇ ਆਵਤ ਸਿੰਘ ਜੋ ਪਾਵੇ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਹੁਣ ਸਾਡੇ ਕੋਲ ਕੋਈ ਕੰਮ ਰਹਿ ਗਿਆ, ਹਾਏ ਹਾਏ ਤੇ ਟਾਏ ਟਾਏ, ਤੇ ਇਹਦਾ ਬਾਣੀ ਚੜਤੇ ਪਾਪੀ ਕਰਮ ਕਮਾਵਦੇ ਕਰਦੇ ਆਏ ਆਏ। ਇਹ ਬਾਣੀ ਦੀ ਪੰਕਤੀ, ਪਾਪੀ ਕਰਮ ਕਮਾਵਦੇ ਕਰਦੇ ਆਏ ਆਏ। ਦੱਸੋ ਫਤਿਹ ਬੁਲਾਉਣ ਦੇ ਨਾਲ ਸਾਨੂੰ ਕੋਈ ਖਰਚਾ ਆਉਂਦਾ ਆ? ਤੁਸੀਂ ਮੈਨੂੰ ਫੋਨ ਕਰਨ, ਮੈਂ ਕਹਾਂਗਾ ਵਾਹਿਗੁਰੂ ਜੀ ਕੌਣ ਬੋਲਦਾ? ਕਿਉਂ? ਮੇਰੀ ਜ਼ਬਾਨ ਚੋਂ ਵਾਹਿਗੁਰੂ ਨਿਕਲਣ ਨਾਲ ਮੇਰੀ ਜ਼ਬਾਨ ਸੁੱਚੀ ਹੋਵੇਗੀ ਤੇ ਜਿਹਦੇ ਕੰਨਾਂ 'ਚ ਵਾਹਿਗੁਰੂ ਦੀ ਆਵਾਜ਼ ਪਵੇਗੀ, ਉਹਦੇ ਕੰਨ ਪਵਿੱਤਰ ਹੋ ਜਾਣਗੇ। ਸੁਣਤੇ ਪੁਨੀਤ ਕਹਤੇ ਪਵਿੱਤ। ਆਪਾਂ ਕਹਿੰਦੇ ਹੈਲੋ, ਨਾ ਕੋ ਲੱਤ ਨਾ ਕੋ ਬਾਂਹ, ਫਤਿਹ ਬੁਲਾਈ।